ਨਸਲ ਬਾਈ ਜੀ ਇਹ ਆ ਬਰਬਰੀ, ਪੂਰੀ ਜਿਹੜੀ ਕੁਆਲਿਟੀ ਦੇ ਵਿੱਚ। ਇਹਦੇ ਹੁਣ ਜਿਹੜੀ ਗਰੋਥ ਆ, ਤੁਸੀਂ ਆਪ ਹੀ ਦੇਖ ਲਓ ਵੀ ਬੱਕਰੀ ਬਣੀ ਵੀ ਹੈ ਨਾ ਪੂਰੀ। ਇਹ 8.5 ਮਹੀਨਿਆਂ ਦੀ ਆ ਤੇ 2.5 ਮਹੀਨਿਆਂ ਦੀ ਇਹ ਗੱਭਣ, ਦੁੱਧ ਇਹ ਲਾਉਣ ਲੱਗ ਪਈ ਆ। ਆਹ ਦੇਖ ਲਓ, ਥਣ ਨਿਕਲਣ ਲੱਗ ਪਏ ਇਹਦੇ, ਹੁਣ ਇਹ ਪਤਾ ਲੱਗਣ ਲੱਗ ਪਿਆ ਵੀ ਹਾਂ ਵਾਕਈ ਗੱਭਣ ਆ। ਸਹੀ ਅੱਜ ਇਹ ਸਹੀ 2.5 ਮਹੀਨਿਆਂ ਦੀ ਹੋ ਗਈ। ਤੇ ਇਹਦੀ ਜਿਹੜੀ ਸਿੰਗਾਂ ਦੀ ਗੱਲ ਕਰ ਲਈਏ ਆਪਾਂ ਹੁਣ, ਵੀ ਇਹਦੇ ਹੁਣ ਢਾਂਚੇ ਦੇ ਹਿਸਾਬ ਨਾਲ ਸਿੰਗ ਦੱਖ ਨਹੀਂ ਦਿੰਦੇ ਗੇ। ਪਤਾ ਨਹੀਂ ਲੱਗਦਾ ਵੀ ਸਿੰਗਾਂ ਦਾ ਆਪਾਂ ਨੂੰ ਕੋਈ ਮਹਿਸੂਸ ਨਹੀਂ ਹੁੰਦੀ ਗੱਲ ਵੀ ਯਾਰ ਸਿੰਗ ਆ ਤੇ, ਪਰ ਇਹ ਬਣਤਰ ਇਹਦੀ ਸੋਹਣੀ ਆ। ਇਹਦੇ ਜੇ ਆਹ ਵੱਧ ਸਪੌਟ ਜੇ ਹੁੰਦੇ ਵਿੱਚ ਰੈੱਡ, ਤਾਂ ਇਹਨੂੰ ਆਪਾਂ ਜ਼ਿਆਦਾ ਲਾਲ ਗੁਲਦਾਰ ਕਹਿ ਦਿੰਦੇ, ਹੁਣ ਇਹ ਵਾਈਟ ਦੇ ਵਿੱਚ ਆ ਜਾਂਦੀ ਆ। ਤੇ ਬਾਕੀ ਹੁਣ ਦੂਜੇ ਨੰਬਰ ਤੇ ਜਿਹੜੀ ਇਹਦੀ ਮਾਂ, ਉਹ ਪਹਿਲੇ ਸੂਏ ਦੀ ਉਹ ਹੈ ਲਾਲ ਗੁਲਦਾਰ ਦੇ ਵਿੱਚ। ਇਹ ਵੀ ਲਿਆ ਹਰਮਨ ਖੋਲ ਕੇ।
ਇਹ ਦੋਵਾਂ ਚ ਹੋਊਗੀ, ਜਾਂ ਤਾਂ ਘੋਨੀ ਹੋਊਗੀ ਜਾਂ ਸਿੰਗਾਂ ਵਾਲੀ।
ਘੋਨੀ ਵੀ ਇਹ ਸਾਰੇ, ਇਹ ਗੱਲ ਐ ਨਹੀਂਗਾ ਵੀ ਕੋਈ ਸਾਰੀਆਂ ਵੀ ਸਿੰਗਾਂ ਵਾਲੀਆਂ ਆਉਂਦੀਆਂ ਜਾਂ ਘੋਨੀਆਂ, ਉਹ ਘੋਨੀ ਤੋਂ ਹੀ ਤਿਆਰ ਹੋਈਆਂ। ਆਹ ਸਿੰਗਾਂ ਵਾਲੀ ਤੋਂ ਘੋਨੀ ਆਈ ਪਹਿਲੇ ਸੂਏ ਦੀ, ਆਹ ਸਿੰਗਾਂ ਵਾਲੀ ਆ ਗਈ ਫੇਰ ਇਸੇ ਦੀ ਉਹ ਪਹਿਲੇ ਸੂਏ ਦੀ ਘੋਨੀ ਆ ਪੱਠ, ਇਸੇ ਦਾ ਹੀ ਰਵਾ ਸਾਰਾ।
ਇਹ ਵੀ ਇਹਦੀ
ਜਿਹੜੀ ਆਹ ਬੱਚਾ, ਇਹ ਵੀ ਆ ਲਾਲ ਦਾ ਹੀ ਆ। ਪਹਿਲੇ ਸੂਏ ਦਾ ਜਮਾਂ ਸਫੇਦ ਕੱਢੀ ਆ ਉਹਨੇ, ਫੇਰ ਇਹੋ ਜਿਹੀ ਇਹ 7-8 ਸੂਏ ਹੋ ਗਈ ਇਹ। ਇਹ ਜਦੋਂ 5.5 ਮਹੀਨਿਆਂ ਦੀ ਇਹ ਕ੍ਰਾਸ ਹੋ ਗਈ ਸੀ ਬਾਈ ਜੀ, ਤੇ 5 ਮਹੀਨਿਆਂ ਤੋਂ ਬਾਅਦ 10.5 ਮਹੀਨਿਆਂ ਦੀ ਸੂਪੀ ਸੀ। ਇਹਨੇ ਉਹੀ ਪੱਠ ਦਿੱਤੀ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ। ਦੋ ਬੱਚੇ ਦਿੱਤੇ ਸੀ ਪਹਿਲਣ ਨੇ, ਪੂਰਾ ਫੁੱਲ ਦੁੱਧ ਦਿੱਤਾ। ਜਿਹੜਾ ਬੱਕਰਾ ਸੀ ਆ, ਬੱਕਰਾ ਆਪਾਂ ਡੇਢ ਸਵਾ ਮਹੀਨੇ ਦਾ ਸੇਲ ਕਰਤਾ ਸੀਗਾ, ਪੱਠ ਰੱਖ ਲਈ। ਹੁਣ ਉਦੋਂ ਬਾਅਦ ਫੇਰ ਇਹ 1.5-2 ਮਹੀਨਿਆਂ ਬਾਅਦ ਕ੍ਰਾਸ ਹੋ ਗਈ ਸੀ। ਇਹਨੇ ਫੇਰ ਆਪਾਂ ਨੂੰ ਹੁਣ ਦੋ ਬੱਚੇ ਦਿੱਤੇ ਆ। ਆਹ ਪੱਠਾਂ ਖੜੀਆਂ ਇਹਦੀਆਂ ਛੋਟੀਆਂ ਇੱਧਰਲੇ ਪਾਸੇ, ਫੀਮੇਲ ਹੀ ਦਿੱਤੀਆਂ ਐਤਕੀ। ਇਹਦੀ ਫੁੱਲ ਕੁਆਲਿਟੀ ਆ। ਸਿੰਗ ਇਹਦੇ ਫੇਰ ਵੀ ਇੱਥੇ ਲੁਕਦੇ ਆ, ਕੰਨ ਖੜੇ ਆ, ਸਿੰਗ ਲੁਕਦੇ ਆ, ਥਣ ਲੇਵੇ ਦੀ ਸਾਫ ਆ, ਸੋਹਣੀ ਆ, ਭੇਡ ਵਾਲਾ ਲੇਵਾ ਇਹਦਾ।
ਕੰਨ ਹੈਗੇ ਜੀ ਖੜੇ।
ਉਹ ਗੱਲ ਨਹੀਂ ਵੀ ਦੂਜੀਆਂ ਬੀਟਲ ਬੱਕਰੀਆਂ ਵਾਂਗੂ ਲੰਮੇ ਥਣਾਂ ਵਾਲੀ ਨਹੀਂ, ਭੇਡ ਵਾਲਾ ਲੇਵਾ ਇਹਦਾ।
ਕਿੰਨੇ ਦੰਦ ਹੋਏ ਇਹਦੇ?
ਚਾਰ ਦੰਦ ਹੋਈ ਆ ਜੀ, ਦੋ ਦੰਦ ਦੁੱਧ ਵਾਲੇ ਖੜੇ ਆ ਹਜੇ ਤੱਕ, ਚਾਰ ਦੰਦ ਹੋ ਗਈ। ਜਦੋਂ ਤੁਸੀਂ ਚੈੱਕ ਕਰਨੀ ਆ, ਮੋਟੇ ਦੰਦ ਆਏ ਵੇ ਜਿਹੜੇ, ਇਹ ਆਹ ਦੇਖਣੇ ਆ।
ਖੀਰੀ ਲਈ
ਆਹ ਬਰੀਕ ਦੰਦ ਦੁੱਧ ਵਾਲੇ ਖੜੇ ਆ ਹਜੇ ਤੱਕ, ਚਾਰ ਦੰਦ ਹੋ ਗਈ।
ਜੇ ਅਸੀਂ ਮੰਡੀਓਂ ਲੈਣ ਜਾਈਏ।
ਆ ਹੈਗੇ ਆ ਦੁੱਧ ਦੰਦ ਖੀਰੀ, ਚੌਲਾਂ ਦੇ ਦਾਣਿਆਂ ਵਰਗੇ। ਉਧਰ ਹੀ ਖੜ ਜਾ, ਸਾਰਿਆਂ ਨੂੰ ਦਿਖਾਉਂ। ਇਧਰੋਂ ਹੀ ਬੀਜੀ।
ਆਹ ਲਾਲ ਖੋਲੀ।
ਇਧਰ ਹੀ ਮਾੜਾ।
ਜੇ ਬਾਜ਼ਾਰੋਂ ਲੈਣ ਜਾਈਏ ਬਈ, ਇਹ ਚਾਰ ਦੰਦਾਂ ਵਾਲੀ ਬੱਕਰੀ ਐਸ ਕੰਡੀਸ਼ਨ ਦੀ ਕਿੰਨੇ ਦੀ?
ਬਾਈ ਉਹ ਰੇਟ ਦਾ
ਉਹ ਵੀ ਦੱਸ ਦਿਆਂਗੇ, ਕੋਈ ਗੱਲ ਨਹੀਂ।
ਪਹਿਲਾਂ ਦੰਦਾਂ ਦਾ ਪਤਾ ਕਰ ਲਓ, ਪਤਾ ਲੱਗ ਗਿਆ ਖੀਰੇ ਦੰਦ।
ਆਹ ਵਿਚਾਲਲੇ ਜਦੋਂ 9-10 ਮਹੀਨਿਆਂ ਦੀ ਹੋ ਗਈ, 11 ਮਹੀਨਿਆਂ ਦੀ ਹੋ ਗਈ, ਤੇ ਆਹ ਦੋ ਦੰਦ ਇਹ ਟੁੱਟ ਜਾਣਗੇ, ਇਹਦੀ ਥਾਂ ਤੇ ਚੌੜੇ ਦੰਦ ਆਉਣਗੇ। ਠੀਕ ਹੈ, ਦੋ ਦੰਦ ਦਿਖਾਵਾਂਗੇ ਹੁਣ। ਹੈਗੇ ਦੋ ਦੰਦ?
ਦੋ ਦੰਦ
ਆਹ ਦੇਖ ਲਓ। ਜੇ ਤੁਹਾਨੂੰ ਕਹਿੰਦੇ ਆ ਖੀਰਾ ਦੁੱਧ ਦੰਦ ਹੈ, ਉਹ ਆਹ ਹੁੰਦਾ, ਇਹ ਦੁੱਧ ਵਾਲੇ ਦੰਦ ਹੈ।
ਉਹ ਵੀ ਦੇਖ ਹੋ ਗਈ ਕਿ ਨਹੀਂ ਹੋਈ, ਖੀਰੀ ਹੋਊਗੀ ਇਹਦਾ,
ਫਿਰ ਆਹ ਵਿਚਾਲੜਲਾ ਆਹ ਦੋਵੇਂ ਟੁੱਟਣਗੇ, ਇਹਦੀ ਥਾਂ ਤੇ ਦੋ ਆਉਣਗੇ।
ਖੀਰੀ ਆ।
ਫਿਰ ਆਹ ਕੰਨੀਆਂ ਵਾਲੇ ਟੁੱਟਣਗੇ, ਫਿਰ ਇਹਦੀ ਥਾਂ ਤੇ ਚਾਰ ਦੰਦ ਹੋ ਜੂ, ਫਿਰ 6 ਦੰਦ, ਫਿਰ 8 ਦੰਦ। ਇਹ ਦੰਦ ਜ਼ਰੂਰ ਦੇਖਣੇ ਆ ਤੁਸੀਂ ਬਈ। ਬੱਕਰੀ ਬੁੱਢੀ ਤਾਂ ਨਹੀਂ, ਬੁੱਢੀਆਂ ਦੇ ਵੀ ਵਿਖਾਵਾਂਗੇ ਤੁਹਾਨੂੰ।
ਉਹ ਤਾਂ ਬੱਚੇ ਹੀ ਆ।
ਦੋ ਦੰਦ ਹੈ ਨਹੀਂ,
ਨਹੀਂ, ਦੋ ਦੰਦ ਹੈ ਨਹੀਂ। ਆ ਗਿਆ ਜੀ ਇਹਨਾਂ ਦਾ ਮੁੱਢ ਸਾਰੀਆਂ ਦਾ। ਇਸੇ ਤੋਂ ਹੀ ਮੈਂ ਘੱਟੋ ਘੱਟ ਲੱਖ 1.5 ਲੱਖ ਦਾ ਮਾਲ ਵੇਚਿਆ ਪਿਆ ਇਸ ਬੱਕਰੀ ਤੋਂ ਤਿਆਰ ਕਰਕੇ, ਕਿਉਂਕਿ ਗਾਂ ਦੀਆਂ ਜਿਵੇਂ ਉਹ ਬੱਕਰੀ ਬਣੀ ਖੜੀ ਪੰਜਵੇਂ ਸੂਏ ਸੂਪੀ ਉਹ, ਫਿਰ ਆਹ ਦੂਜੇ ਸੂਏ ਸੂਪੀ।
ਆ ਜਾ
ਇਹ ਹੁਣ ਸੂਣ ਵਾਲੀ ਹੈ ਵੀ।
ਇਹ 4 ਮਹੀਨਿਆਂ ਦੀ ਸੂਈ ਵੀ ਆ ਤੇ 2.5 ਮਹੀਨਿਆਂ ਤੋਂ ਪਲੱਸ ਗੱਭਣ ਆ ਇਹ। ਆਹੀ ਬੱਚਾ ਇਹਦਾ, ਇੱਕ ਫੀਮੇਲ ਰਿਸ਼ਤੇਦਾਰ ਲੈ ਗਏ ਸੀਗੇ, ਇਹ ਮੇਰੇ ਕੋਲ ਹੈਗੀ ਆ, ਫੀਮੇਲ ਆ।
ਇਹ ਬੱਕਰਾ ਬੱਕਰੀ? ਇਹ ਫੀਮੇਲ।
ਹਾਂਜੀ, ਇਹ ਵੀ ਸਿੰਗਾਂ ਵਾਲੀ ਆ, ਪਰ ਇਹਦੇ ਸਿੰਗ, ਇਹਦੀ ਕੁਆਲਿਟੀ 'ਚ ਆ, ਸਿੰਗ ਮਗਰ ਨੂੰ ਆ।
ਪੱਠ ਹੈ
ਇਹ ਕਿੰਨੇ ਦੰਦ ਹੋ ਗਈ ਬਾਈ?
ਇਹ, 8 ਦੰਦ ਹੈ।
ਇਹ 8 ਦੰਦ ਆ, ਹਜੇ ਤੱਕ ਇਹਦੇ ਦੰਦ ਨਵੇਂ ਪਏ ਆ ਤੇ 6-7 ਸੂਏ ਹੋ ਗਈ ਇਹ।
ਆਉਣਾ ਚੌੜੇ ਦੰਦ ਆ ਨਾ ਉਹਦੇ ਨਾਲ,
ਗੁਲਦਾਰ 'ਚ ਨਹੀਂ ਗਿਣੀਦਾ ਜੀ ਉਹ,
ਆ ਵੱਡੇ ਦੰਦ ਆ ਚੌੜੇ,
ਆਪਣੇ ਜੋ ਕਿਹੜੀ ਬੱਕਰੀ ਗੁਲਦਾਰ ਜਗਣੀ ਆ?
ਗੁਲਦਾਰ 'ਚ ਉਹ ਆ ਜਿਹਦੇ
ਆੜੀ ਪਹਿਲਾਂ ਵਿਖਾਈ
ਆਪਣੇ ਵਾਂਗੂ ਦੰਦ ਆ ਜਾਂਦੇ ਵੱਡੇ ਚੌੜੇ।
ਗੋਲ ਸਪੌਟ ਆ।
ਇਹ 8 ਦੰਦ ਆ ਪੂਰੇ।
ਅੱਖਾਂ ਤੇ ਵਿੱਚ
ਹਾਂ, ਜਿਹਦੇ ਗੋਲ ਆ ਉਹਨੂੰ ਆਪਾਂ ਗੁਲਦਾਰ 'ਚ ਨਹੀਂ ਕਹਿ ਸਕਦੇ ਗੇ, ਉਹ ਡੱਬੇਪਣ 'ਚ ਆ ਗਈ, ਡੱਬੇ 'ਚ ਆ ਉਹ।
ਫਿਰ ਇਹ ਹਿਲਦੇ ਹੁੰਦੇ ਆ, ਜਿਹਦੇ ਹਿਲਦੇ ਦੰਦ ਉਹ ਵੱਡੀ ਉਮਰ ਦੀ ਹੁੰਦੀ ਆ ਬੱਕਰੀ।
ਮਾਰਕੀਟ ਦਾ ਫਰਕ ਹੁੰਦਾ ਰੰਗ ਦਾ।
ਫਿਰ ਆ ਘਸਣ ਲੱਗ ਜਾਣਗੇ ਉੱਪਰੋਂ।
ਨਹੀਂ, ਕੋਈ ਫਰਕ ਨਹੀਂ।
ਚੱਲ ਦੰਦਾਂ ਦਾ ਬਾਅਦ ਚ ਦੱਸ ਦਿੰਦੇ ਆ, ਕੋਈ ਨਹੀਂ। ਤੁਸੀਂ ਆਹ ਦੇਖੋ ਕੁਆਲਿਟੀ।
ਦੂਜੇ ਨੰਬਰ 'ਤੇ ਇਹਦੇ ਵਿੱਚ ਹਾਈਟ ਦਾ ਜਿਹੜਾ ਹੈਗਾ, ਹੁਣ ਇਹਦੀ ਹਾਈਟ ਸਾਰੀਆਂ ਨਾਲੋਂ ਛੋਟੀ ਆ, ਉਹ ਸਾਰੀਆਂ ਇਹਦੇ ਨਾਲੋਂ ਉੱਚੀਆਂ। ਹਾਈਟ ਦਾ ਕੋਈ ਨਹੀਂ ਗਾ ਐਡਾ ਬਾਹਲਾ ਚੱਕਰ ਇਹਨਾਂ ਦਾ ਨਾ।
ਬਰਬਰੀ ਦੀ ਹਾਈਟ ਨਹੀਂ ਗਿਣੀ ਜਾਂਦੀ।
ਟੰਚ ਬੱਚੇ ਪਹਿਲਾਂ ਇਹ ਇੱਕ ਇੱਕ ਹੀ ਦਿੰਦੀ ਰਹੀ ਆ, ਹੁਣ ਇਹਨੂੰ ਆਹ ਤੀਜਾ ਸੂਆ, ਹੁਣ ਬਾਅਦ 'ਚ ਜਦੋਂ ਸੂਊਗੀ ਦੋ ਦੋ ਬੱਚਿਆਂ 'ਤੇ ਆ ਗਈ। ਹਜੇ 2.5 2.75 ਮਹੀਨਿਆਂ ਦੀ ਗੱਭਣ ਹੋਈ ਹੈ ਅਤੇ ਤੁਰਿਆ ਹਜੇ ਤੱਕ ਇਹ ਤੋਂ ਜਾਂਦਾ ਨਹੀਂ। ਵੇਖਣ 'ਚ ਹੁਣ ਐਂ ਲੱਗਦੀ ਜਿਵੇਂ ਤਿੰਨ ਬੱਚੇ ਦੇਊਗੀ। ਹਾਂ, ਪਰ ਇਹਦਾ ਜਿਹੜਾ ਵਿਅਤ ਆ ਉਹ ਥੋੜ੍ਹਾ ਥੋੜ੍ਹਾ ਖਾਂਦੀ ਆ। ਖੁਰਾਕ ਇਹਨੂੰ ਅਸੀਂ ਜਿਹੜੀ ਸੰਤੁਲਿਤ ਕਹਿੰਦੇ ਆ, ਵਧੀਆ ਸ਼ੁੱਧ ਖੁਰਾਕ ਪਾਉਣੇ ਆ ਇਹਨੂੰ, ਇਹਦਾ ਖਿਆਲ ਰੱਖਦੇ ਆ ਪੂਰਾ। ਆਹ ਸੱਜਰ ਸੂਈਆਂ ਵੀਆਂ ਬੱਕਰੀਆਂ, ਇਹਨਾਂ ਦੀ ਫੀਡ ਦਾ ਪੂਰਾ ਫੁੱਲ ਖਿਆਲ ਰੱਖਦੇ ਆ ਇਹਨਾਂ ਨੂੰ। ਹੁਣ ਜਿਵੇਂ ਇਹਨੂੰ ਤਾਂ ਮਹੀਨੇ ਦੇ ਨੇੜੇ ਹੋ ਗਿਆ ਸੂਈ ਨੂੰ, ਉਹਨੂੰ 20 ਕੁ ਦਿਨ ਹੋ ਗਏ, ਅਤੇ ਮਿਨਰਲ ਮਿਕਸਚਰ ਇਹਨਾਂ ਦਾ ਸਟਾਰਟ ਕਰਤਾ ਅਸੀਂ।
ਘੋਨੀ ਦਾ ਦੱਸ ਦਿਆਂ,
ਇਹਦੇ ਬੱਚੇ ਕਿਹੜੇ?
ਇਹਦਾ ਬੱਚਾ ਆ ਖੜਾ, ਇੱਕ ਸੇਲ ਕਰਤਾ, ਇਹ ਘੋਨਾ ਜਿਹੜਾ,
ਇੱਕ ਹੋਣਾ
ਇਹ ਘੋਨੀ ਆ ਬਿਨਾਂ ਸਿੰਗਾਂ ਤੋਂ, ਜਿਹੜੇ ਹਿੰਦੀ ਵਾਲੇ ਇਹਨੂੰ ਮੁੰਡਾ ਕਹਿ ਦਿੰਦੇ ਆ, ਬਿਨਾਂ ਸਿੰਗ ਤੋਂ।
ਹਾਂ
ਉਹ ਫੀਮੇਲ ਆ,
ਉਹ ਮੇਲ ਆ। ਇਹ ਦੋਵੇਂ ਮੇਲ ਹੀ ਦਿੱਤੇ ਸੀ ਇਹਨੇ, ਇੱਕ ਸਿੰਗਾਂ ਵਾਲਾ ਸੀਗਾ, ਇੱਕ ਬਿਨਾਂ ਸਿੰਗਾਂ ਤੋਂ। ਉਹ ਸਿੰਗਾਂ ਵਾਲਾ ਸੇਲ ਕਰਤਾ।
ਸੇਲ ਕਰਤਾ ਹੈ।
ਹਾਂਜੀ, ਉਹਦੀ ਕੰਨਾਂ ਦੀ ਕੁਆਲਿਟੀ ਥੋੜ੍ਹੀ ਜਿਹੀ ਟੁੱਟਦੀ ਸੀ, ਇਹਦੀ ਕੁਆਲਿਟੀ ਫੁੱਲ ਆ,
ਇਹ ਮਤਲਬ ਬਰੀਡਰ ਬਣ ਸਕਦਾ ਇਹ ਬੱਕਰਾ?
ਪੂਰਾ ਟੌਪ ਦਾ ਬਣੂਗਾ।
ਵੱਡਾ
1.5 ਸਾਲ ਦਾ ਹੋ ਕੇ ਬਣ ਜਾਂਦਾ ਬਰੀਡਰ।
ਇਹ ਬੀਟ ਬਣ ਜਾਂਦਾ ਜੀ 8 ਮਹੀਨਿਆਂ ਦਾ, 8 ਮਹੀਨਿਆਂ ਦਾ ਬੱਕਰੀਆਂ ਕ੍ਰਾਸ ਕਰਨ ਦੇ ਕਾਬਲ ਹੋ ਜਾਂਦਾ ਵਧੀਆ।
ਆਦੇ ਸਾਡੇ ਪੈਰ ਦੇ
ਹੈ ਹੀ ਇਹਦਾ ਬੱਚਾ ਹੈ।
ਛੱਡ ਦੇ। ਹਾਂਜੀ, ਇਹਦਾ ਹੈ।
ਆ ਇਹ ਉਹਦੀ ਵੱਡੀ ਬੱਕਰੀ ਦੀ ਹੈ ਬੱਚੀ?
ਹਾਂ, ਉਹਦੀ ਲਾਲ ਬੱਕਰੀ ਦੀ ਪਹਿਲੇ ਸੂਏ ਦੀ ਇਹ ਆ।
ਇਹ ਹੈ।
ਹਾਂਜੀ, ਉਹ ਤੋਂ ਬਾਅਦ ਫਿਰ ਉਹਨੇ ਇੱਕ ਫੇਰ ਫੀਮੇਲ ਦਿੱਤੀ ਸੀ ਲਾਲ ਗੁਲਦਾਰ ਦੇ ਵਿੱਚ, ਉਹ ਆਪਾਂ ਸੇਲ ਕਰਤੀ ਸੀ। ਫਿਰ ਉਹਨੇ ਬੱਕਰੇ ਦਿੱਤੇ।
ਕੰਨ ਐ ਖੜੇ ਹੋਣੇ ਚਾਹੀਦੇ ਆ ਬੱਕਰੀ ਦੇ, ਬਰਬਰੀ ਦੇ।
ਜਿਹੜੇ ਇਹ ਬੱਚੇ ਦੀ ਕੰਨ ਹੈ, ਇਹ ਜੰਮਦਾ ਹੀ ਚੱਕ ਲੈਂਦਾ ਜਾਂ ਥੋੜੇ ਦਿਨਾਂ ਦੇ ਅੰਦਰ ਚੱਕ?
ਇਹ ਕਈ ਤਾਂ ਜੰਮਦੇ ਚੱਕ ਲੈਂਦੇ ਆ, ਕਈ 10 ਕੁ ਦਿਨਾਂ ਬਾਅਦ ਚੱਕ ਲੈਂਦੇ ਆ, ਕਿ ਡਿੱਗਿਆ ਜਾਂਦਾ।
10 ਦਿਨਾਂ ਤੱਕ ਵੀ ਚੱਕ ਲੈਂਦੇ। ਜਿਵੇਂ ਇਹ ਬੱਚੇ ਸੀਗੇ, ਪਹਿਲਾਂ ਐਂ ਲੱਗਦਾ ਸੀ ਵੀ ਕੰਨ ਨਹੀਂ ਚੱਕਣੇ, 10 ਦਿਨਾਂ ਦੇ ਨੇ ਇਹਨੇ ਜਮਾਂ ਐਂ ਕਰ ਲਏ ਖੜੇ। ਉਹ ਫੀਮੇਲ ਆ।
ਇਹ ਵਾਲੇ ਬੀਟਲ ਚਿੱਟਾ ਹੋਵੇ, ਇਹਦੇ ਬੱਚੇ ਗੁਲਦਾਰ ਹੋ ਸਕਦੇ ਆ, ਗਾਂਹ ਨਿਕਲ ਸਕਦੇ ਆ।
ਕੋਈ ਵੀ ਰੰਗ ਆ ਸਕਦਾ, ਕੋਈ ਵੀ ਰੰਗ ਆ ਸਕਦਾ।
ਸਾਰੇ ਰੰਗ ਹੀ ਹੁੰਦਾ ਜੀ।
ਇਹ ਰੰਗ ਦਾ ਤਾਂ ਕੋਈ ਇਸ਼ੂ ਹੀ ਨਹੀਂ ਗਾ ਜੀ, ਰੰਗ ਦਾ ਨਹੀਂ ਕੋਈ, ਨਾ ਸਿੰਗਾਂ ਦਾ ਨਾ ਰੰਗ ਦਾ। ਸਿੰਗ ਇਹਦੇ ਬੱਚੇ ਨੇ ਵੀ ਕੱਢ ਲਏ ਆ ਤੇ ਸਿੰਗਾਂ ਵਾਲੀ ਵੀ ਘੋਨੇ ਬੱਚੇ ਦੇਈ ਜਾਂਦੀ ਆ।
ਇਹਦਾ ਬੱਕਰਾ ਵੀ ਘੋਨਾ ਜਿਹੜਾ।
ਇਹ ਉਹ ਕੈ ਮਹੀਨੇ ਗਏ ਬੱਚਾ ਜੀ?
ਉਹ ਇੱਕ ਮਹੀਨੇ ਦਾ ਹੀ ਹੈ। ਹਾਂਜੀ, ਇੱਕ ਮਹੀਨੇ ਦਾ।
ਇੱਕ ਬੱਕਰੀ ਜਿਹੜੀ ਲੈਣੀ ਆ ਪਤਲੀ ਲੋਈ ਦੀ ਲੈਣੀ ਆ ਆਹ।
ਐ ਚਮੜੀ ਪਤਲੀ ਹੋਵੇ ਜੀ।
ਹਾਂ, ਆਪਣੇ ਵਾਂਗੂ ਵਾਲ ਹੋਣ ਬੱਕਰੀ ਦੇ ਪਤਲੇ, ਮੋਟੇ ਚੰਮ ਦੀ ਬਾਹਲੀ ਖੱਸੜ ਜੀ ਬੱਕਰੀ ਨਹੀਂ ਲੈਣੀ ਜਿਹਦੇ ਆ ਪਿੱਛੋਂ ਪੂਰੇ ਐ ਭਰੇ ਪਏ ਹੋਣ ਵਾਲ, ਠੀਕ ਹੈ।
ਹੁਣ ਇਹਨਾਂ ਥੱਲੇ ਦੁੱਧ ਪੂਰਾ ਤਾਂ ਕਰਕੇ ਥੋੜ੍ਹੀਆਂ ਜਿਹੀਆਂ ਲਿੱਸੀਆਂ ਲੱਗਦੀਆਂ ਆਪਾਂ ਨੂੰ। ਜਿਹੜੀ ਬੱਕਰੀ ਮੋਟੇ ਪਿੰਡੇ ਦੀ ਹੋਈ ਉਹ ਲਿੱਸੀ ਨਹੀਂ ਹੁੰਦੀ ਗੀ, ਉਹ ਆਪਾਂ ਨੂੰ ਮੋਟੀ ਦਿਸੀ ਜਾਊਗੀ, ਦੁੱਧ ਥੋੜ੍ਹਾ ਹੋਊਗਾ ਉਹਦੇ ਥੱਲੇ। ਇਹ ਹੁਣ ਖਾਰ ਮੰਨਦੀਆਂ, ਬੱਚੇ ਵਧੀਆ ਸੋਹਣੇ, ਹੁਣ ਗਰੋਥ ਬੱਚੇ ਦੀ ਚੰਗੀ ਹੈ।
ਬੀਟਲ ਬੱਚਾ ਕੱਢ ਇੱਕ ਬੱਕਰਾ।
ਉਹ ਲਿੱਸੀ ਹੋਈ ਜਾਂਦੀ ਆ, ਦੋ ਬੱਚੇ ਪਾਲੀ ਜਾਂਦੀ, ਸਾਨੂੰ ਪਾਸੇ ਤੋਂ ਦੁੱਧ ਪਿਆਉਣ ਦੀ ਜ਼ਰੂਰਤ ਨਹੀਂ। ਉਹਦਾ ਹਵਾਨਾ ਤੁਸੀਂ ਆਪ ਹੀ ਦੇਖ ਲਓ ਵੀ ਹੁਣ ਬੱਚਿਆਂ ਨੂੰ ਘੰਟੇ ਬਾਅਦ ਆਪਾਂ ਦੁੱਧ ਪਿਆਵਾਂਗੇ, ਬੱਚੇ ਵਧੀਆ ਰੱਜਣਗੇ।
ਇਸ ਕੀ ਜੈਸੇ ਪੈਰ ਚੌੜੇ ਚੌੜੇ ਹੋਣੇ ਬੰਦੇ ਪੱਕੀ ਕਰਕੇ ਹੋ ਰਹੇ क्या?
ਬੱਕਰਾ
पक्के की वजह से नहीं, वैसे तो शाम को रात को तो कच्चे में ही होती हैं, सुबह ਇੱਥੇ पक्के में।
मिट्टी करके हो रही है।
बाकी ये नौ काटने वाले हैं। हाँ, थोड़े काटने वाले हैं, <clears throat> ਸਮਾਂ ਨਹੀਂ ਮਿਲਦਾ ਗਾ। ਫਿਰ ਸ਼ਨੀ ਐਤਵਾਰ ਨੂੰ ਇਹ ਰਾਜਵੀਰ ਸੱਦ ਲੈਂਦਾ ਜਦੋਂ ਇਹਨੇ ਨਹੁੰ ਕੱਟਣੇ ਹੁੰਦੇ। ਨਹੁੰ ਅਸੀਂ ਆਪ ਹੀ ਬਣਾਉਣੇ ਇਹਨਾਂ ਦੇ, ਕੋਈ ਬੰਦਾ ਨਹੀਂ ਸੱਦਦੇਗੇ ਵੀ ਕੋਈ ਬੰਦਾ ਸੱਦਾਂਗੇ ਨਹੁੰ ਲਾਹੁਣ ਵਾਲਾ, ਉਹ ਅਸੀਂ ਇਹਨਾਂ ਦੀ ਆਪ ਹੀ ਸਾਡੀ ਟ੍ਰੇਨਿੰਗ ਪੂਰੀ ਹੈਗੀ ਹੈ।
ਉਹ ਸਿਖਾ ਦਿਆਂਗੇ। ਇੱਕ ਇਹਦਾ ਜਿਹੜਾ ਬਰਬਰੀ ਦਾ ਕੀ ਫਾਇਦਾ, ਇਹਦੇ ਬੱਚੇ ਬਹੁਤ ਫਾਸਟ ਹੁੰਦੇ, ਚਲਾਕ ਹੁੰਦੇ ਆ। ਆਹ ਭੂੰਦੂ ਜਿਹੇ ਹੁੰਦੇ ਆ ਜਿਹੜੇ ਬੀਟਲ ਦੇ ਆ। ਇਹ ਤੁਹਾਨੂੰ 8-10 ਦਿਨ ਪੂਰਾ ਧਿਆਨ ਦੇਣਾ ਪਊ, ਆਪ ਚੁੰਘਾਉਣੇ ਪੈਣਗੇ। ਇਹ ਇੱਕ ਦਿਨ ਦਾ ਹੋ ਗਿਆ, ਉਦੋਂ ਬਾਅਦ ਇਹ ਦੂਜਿਆਂ ਬੱਕਰੀਆਂ ਦੇ ਵੀ ਚੁੰਘ ਜਾਂਦੇ ਆ। ਹਾਂ, ਤੇਜ਼ ਆ ਇਹ, ਇਹਦਾ ਆਹ ਫਾਇਦਾ, ਇਹ ਥੋੜ੍ਹਾ ਜਿਹਾ ਹੋ ਜਾਂਦਾ।
ਹਾਂਜੀ, ਲਬਾਨੇ ਨੂੰ ਹੀ
ਹੁਣ ਆਹ ਆ ਗਿਆ ਬੀਟਲ ਬੱਚਾ। ਜਦੋਂ ਵੀ ਤੁਸੀਂ ਕੋਈ ਬਰੀਡਰ ਲੈਣਾ, ਆਪਾਂ ਜ਼ਿਆਦਾ ਪੈਸੇ ਲਾ ਕੇ ਆਪਾਂ ਨੂੰ ਮੇਮਣਾ ਹੀ ਲੈਣਾ ਪੈਂਦਾ ਬਈ ਆਪਾਂ ਸ਼ੌਂਕ ਨਾਲ ਤਿਆਰ ਕਰ ਲਈਏ।
ਇੱਕ ਆ ਵੀ ਕੱਢ ਲਈ ਬੀਟਲ।
ਤੇ ਮੇਮਣਾ ਇਹ ਧਿਆਨ ਰੱਖਣਾ 3-4 ਮਹੀਨਿਆਂ ਤੋਂ ਉੱਪਰ ਹੋਵੇ, ਟਾਹਣੀ ਟੂਹਣੀ ਦਾਣਾ ਫੱਕਾ ਸਾਰਾ ਕੁਝ ਖਾਂਦਾ ਹੋਵੇ। ਐਡਾ ਬੱਚਾ ਨਹੀਂ ਲੈਣਾ। ਐਡਾ ਬੱਚਾ ਤੁਹਾਨੂੰ ਹਮੇਸ਼ਾ ਸੋਹਣਾ ਲੱਗੂਗਾ, ਠੀਕ ਹੈ। ਆਹ ਦੇਖੋ ਕਿੱਡਾ ਸੋਹਣਾ ਇਹ, ਪਰ ਜਦੋਂ ਇਹ 2-3 ਮਹੀਨਿਆਂ ਦਾ ਹੋਊਗਾ, ਕੇਰਾਂ ਵਾਲ ਜੇ ਝਾੜੂਗਾ, ਹੋਰ ਵਾਹਵਾ ਕੁਛ ਹੋ ਜਾਂਦਾ ਇਹਦੇ, ਠੀਕ ਹੈ। ਐਡਾ ਬੱਚਾ ਤੁਸੀਂ ਪਾਲ ਨਹੀਂ ਸਕਦੇ। ਤੇ ਜਦੋਂ ਬੱਚਾ ਲੈਣਾ ਉਹ 'ਚ ਆਪਾਂ ਨੂੰ ਨਹੀਂ ਪਤਾ ਹੁੰਦਾ, ਅਗਲੋਂ ਜਾ ਕੇ ਉਹਦਾ ਬੱਕਰਾ ਦੇਖਣਾ, ਮਾਂ ਪਿਓ ਦੇਖਣਾ, ਉਹਦਾ ਕਿੰਨਾ ਦੁੱਧ ਹੈ ਕਿੰਨਾ। ਤੇ ਕਹਿਰਾ ਬੱਕਰਾ ਕਦੇ ਬਰੀਡਰ ਨਹੀਂ ਰੱਖਣਾ, ਉਹਦੇ ਗਾਂਹ ਬੱਚੇ ਵੀ ਜ਼ਿਆਦਾ ਕਹਿਰੇ ਆਉਣਗੇ ਤੁਹਾਡੇ ਫਾਰਮ ਦੇ ਵਿੱਚ। ਤੇ ਉਹਦੇ ਆਹ ਗੁੱਟ ਵੇਖਣੇ ਆ ਸਾਰੇ, ਆਹ ਗੋਡੇ ਪੂਰੇ ਭਾਰੇ ਹੋਣ, ਕੰਨ ਪੂਰਾ ਲੰਮਾ ਚੌੜਾ ਹੋਵੇ, ਠੀਕ ਹੈ।
ਉਹ ਹਰਮਨ ਕਾਲੀ ਪੱਠ ਵੀ ਕੱਢ ਕੇ ਲੈ ਬਚਾ ਕੇ ਜੇ।
ਆ ਚੜਾਈ ਵੀ ਕੰਨ ਦੀ ਹੋਵੇ, ਲੰਬਾਈ ਵੀ।
ਆਹ ਦੱਸਦੇ ਹੁਣ।
ਕੀ ਹੈ?
ਇਹ ਬੱਕਰਾ ਹੀ ਹੈ, ਬੀਟਲ।
ਕਿੰਨੇ ਮਹੀਨੇ ਦਾ ਹੋ ਗਿਆ? 4? 6।
ਨਾ, ਇਹ ਹੋ ਗਿਆ 3 ਕੁ ਮਹੀਨੇ ਦੇ ਕਰੀਬ ਆ।
ਹੁਣ ਆ ਵੀ ਇਹਦਾ ਤੇ ਉਹਦਾ ਬੱਚੇ ਦਾ ਕਿੰਨਾ ਫਰਕ ਹੈ, ਠੀਕ ਹੈ। ਇਹਦੇ ਸਿੰਗ ਵੀ ਆ ਗਏ, ਆਪਾਂ ਨੂੰ ਇਹ ਵੀ ਪਤਾ ਲੱਗੀ ਜਾਂਦਾ ਬਾਈ ਸਿੰਗ ਇਹਦੇ ਵਧੀਆ ਬੰਨ ਗਿਆ ਵੀ ਥੱਲੇ ਨੂੰ ਮੁੜੀ ਜਾਂਦੇ ਆ। ਬਦਾਮਗਿਰੀ ਵਰਗੇ ਸਿੰਗ ਹੋਣੇ ਚਾਹੀਦੇ ਆ ਵਧੀਆ ਸਾਫ਼। ਤੇ ਪੂਛ ਪੂਰੀ, ਜਦੋਂ ਬੱਚਾ ਲੈਣਾ ਪੂਰੀ ਲੰਮੀ ਪੂਛ ਹੋਵੇ, ਇਦੋਂ ਵੀ ਲੰਮੀ ਹੋਵੇ, ਲੈਂਥ ਫੁੱਲ ਹੋਵੇ। ਹਾਂਜੀ,
2.5 ਤੋਂ 2.75 ਮਹੀਨੇ ਦੇ ਵਿੱਚ ਆ ਜੀ ਇਹ।
3 ਕੁ ਮਹੀਨਿਆਂ ਦਾ ਹੋਊਗਾ।
ਇਹ ਬਾਈ ਬਰੀਡਰ ਬਣਨ ਦੇ ਲਾਇਕ ਹੈਗਾ ਵਾ।
ਹਾਂਜੀ ਹਾਂਜੀ, ਇਹ ਜੈਡ ਬਲੈਕ ਚ ਆ ਗਿਆ।
ਹਾਂਜੀ, ਹੈਗਾ ਇਹ।
ਆਹ ਲੈਂਥ ਦੇਖਣੀ ਆ ਬੱਕਰੇ ਦੀ ਪੂਰੀ ਮੇਮਣੇ ਦੀ, ਉਹੀ ਪੈਰ ਦੇਖਣੇ ਆ, ਟੈਸਟੀਕਲ ਦੇਖਣੇ ਆ, ਠੀਕ ਹੈ, ਉਹ ਵੀ ਦੱਸ ਦਿਆਂਗੇ ਆਪਾਂ। ਨੱਕ ਨਕੌੜਾ, ਨੱਕ ਨਕੌੜਾ ਪੂਰਾ ਵਧੀਆ ਹੋਣਾ ਚਾਹੀਦਾ, ਜਿਵੇਂ ਕਿ ਆ ਇਹਦਾ ਹੈਗਾ, ਇਹ ਹੋਰ ਕੁੰਡਾ ਕਰੂਗਾ ਇਹ।
ਕਾਲੀ ਤੇ ਆ। ਜਿਹੜੀ ਮੈਂ ਤੁਹਾਨੂੰ ਕਿਹਾ ਸੀ 9700 ਦੀ ਬੱਕਰੀ ਲਈ ਸੀਗੀ ਆਪਾਂ ਕਾਲੀ ਮੁਕਤਸਰ ਤੋਂ, ਹਾਸੇ 'ਚ ਹੀ ਗੱਲ ਦੱਸੀ ਤੁਹਾਨੂੰ ਮੈਂ, ਉਹਦੇ ਬੱਚੇ ਆ ਇਹ। ਪੂਰੀ ਫੁੱਲ ਕੁਆਲਿਟੀ, ਦੋਵੇਂ ਜੋੜਾ ਇਹ ਪੱਠ ਬੱਕਰਾ, ਉਹ ਫੀਮੇਲ ਆ, ਆ ਮੇਲ ਆ। ਤੇ ਕੁਆਲਿਟੀ ਦੇਖੋ ਇਹਨਾਂ ਦੀ ਤੁਸੀਂ, ਉਹ ਫੀਮੇਲ ਦੀ ਝਾਲਰ ਦੇਖੋ ਥੱਲੇ, ਆਹ ਚੀਜ਼ਾਂ ਦੇਖਣੀਆਂ,
ਇਹਨੂੰ ਝਾਲਰ ਕਹਿ ਜਾਂਦੇ ਜਿਹੜੀ ਆ ਥੱਲੇ ਲੌਂਕਦੀ ਹੁੰਦੀ ਆ। ਆਹ
ਸਿੰਗੀ ਦੇਖਣੀ ਆ, ਸਿੰਗ ਤੁਹਾਨੂੰ ਮੈਂ ਪੱਠ ਦੇ ਇੱਕ ਦੇ ਉੱਚੇ ਵੀ ਦਿਖਾਊਂਗਾ ਜਿਹੜੇ ਦੇਸੀ ਬੱਕਰੀਆਂ ਦੇ ਨਿਕਲੇ ਆਉਂਦੇ, ਉਹ ਵੀ ਹੈਗੀ ਮੇਰੇ ਕੋਲੇ।
ਸਿੰਗ ਪਛਾਣ ਨੂੰ ਮੁੜਮੇ ਹੋਣੇ ਚਾਹੀਦੇ ਆ। ਆਹ ਦੇਖ ਲਓ ਦੋਵਾਂ ਦੇ, ਜੇ ਬੱਚੇ ਲੈਣੇ ਆ ਤੁਸੀਂ, ਕਿਉਂਕਿ ਵੱਡੀ ਬੱਕਰੀ ਦਾ ਤਾਂ ਆਪਾਂ ਨੂੰ ਪਤਾ ਲੱਗ ਜੂ ਇਹਦਾ ਆਹ ਕੁਛ ਹੈ।
ਆਹ ਚੀਜ਼ ਹੋਣੀ ਚਾਹੀਦੀ ਹੈ। ਕੰਨ ਕੰਨ ਛੋਟੇ ਵੀ ਹੋ ਸਕਦੇ ਆ ਤੇ ਲੰਮੇ ਵੀ ਹੋ ਸਕਦੇ ਆ।
ਹੁਣ ਇਹਦਾ ਆਪਾਂ ਕਿਵੇਂ ਅੰਦਾਜ਼ਾ ਲੈ ਕੇ ਚੰਗਾ ਬਣੂਗਾ ਕਿ ਕਿਵੇਂ ਬਣੂਗਾ।
ਏਦੂ
ਕੰਨ ਪੂਰਾ ਚੌੜਾ ਸਾਫ਼ ਸੁਥਰਾ ਹੋਣਾ ਚਾਹੀਦਾ ਕੰਨ, ਬਾਹਲੇ ਲੰਮੇ ਵੀ ਨਹੀਂ ਤੇ ਬਾਹਲੇ ਛੋਟੇ ਵੀ ਨਹੀਂ ਹੋਣੇ ਚਾਹੀਦੇ। ਆ ਗੋਡੇ ਗਾਡੇ ਪੂਰੇ ਮੋਟੇ ਹੋਣੇ ਚਾਹੀਦੇ ਆ। ਤੇ ਪੱਠ ਦੇ ਚੈੱਕ ਕਰਨਾ, ਕਈ ਵਾਰੀ ਥਣਾਂ ਦੇ ਨਾਲ ਨਾ ਨਾਲ ਇੱਕ ਹੋਰ ਚਾਰ ਥਣ ਹੋ ਜਾਂਦੇ ਆ ਜਿਵੇਂ, ਠੀਕ ਹੈ, ਉਹ ਪਹਿਲਾਂ ਚੈੱਕ ਕਰਕੇ ਲੈਣੀ ਹੈ ਪੱਠ। ਜਿਵੇਂ ਕਿ ਆਹ ਦੋ ਥਣ ਹੀ ਆ ਇਹਦੇ, ਸਾਫ਼ ਆ ਪੂਰਾ ਚੱਡਾ ਇਹ।
ਲੈ ਇਹਨੂੰ ਵਾੜ ਵਿੱਚ, ਕੰਨ ਨਾ ਫੜੀ, ਚੀਕ ਮਾਰ ਜਾਂਦੀ।
ਜੇ ਇਹਦੇ ਨਾਲ ਮਾੜੇ ਮਾੜੇ ਹੋਰ ਹੈਗੇ ਦਾਣੇ ਜੇ, ਉਹ ਪੱਠ ਨਹੀਂ ਲੈਣੀ ਜਾਂ ਉਹ ਘੱਟ ਭਾਅ 'ਚ ਲੈਣੀ ਆ।
ਉਹ ਪੱਠ ਵੀ ਕੱਢ ਲਿਆ। ਹਾਂ,
ਕੰਜ ਬਾਰੇ ਵੀ ਦੱਸ ਦੇ।
ਤੂੰ ਵੀ ਆ ਜਾ, ਚੱਲ ਆ ਜਾ, ਆ ਜਾ।
ਆਹ ਹੁਣ ਆ ਗਿਆ ਕ੍ਰਾਸ ਬੀਟਲ ਦੇ ਵਿੱਚ, ਹੈਦਰਾਬਾਦੀ ਤੇ ਬੀਟਲ ਤੋਂ ਆਪਣੇ ਗਾਂ ਦੀ ਗਾਂ ਬਰੀਡ ਛੱਡ ਕੇ ਚਿੱਟੇ ਬੱਕਰੇ ਛੱਡੇ ਗਏ, ਕਾਲੀਆਂ ਬੱਕਰੀਆਂ, ਲਾਲ ਬੱਕਰੀਆਂ ਤੇ, ਠੀਕ ਹੈ। ਇਹ ਆ ਗਿਆ ਕ੍ਰਾਸ ਬੀਟਲ 'ਚ। ਇਹ ਥੋੜਾ ਜਿਹਾ ਕੰਨ ਦੀ ਇਹ ਉਨਾ ਹੈ ਨਹੀਂਗਾ, ਕੰਨ 'ਚ ਨਾ ਇਹ 'ਚ ਗੁਲਾਬੀ ਪਣ ਆਊਗਾ, ਉਹ ਕ੍ਰਾਸ ਬੀਟਲ ਹੁੰਦਾ, ਠੀਕ ਹੈ। ਇਹ ਲਾਲ ਡੱਬੇ 'ਚ ਆ ਗਿਆ ਇਹ।
ਕਹਿਣ ਦਾ ਭਾਵ ਬੀਟਲ ਪਿਓਰ ਬੀਟਲ ਦੀ ਪੱਠ ਆ, ਬੱਕਰਾ ਕ੍ਰੋਸ ਬੀਟਲ ਦੇ ਵਿੱਚ ਸੀ, ਹੈਦਰਾਬਾਦੀ ਦੇ ਵਿੱਚ ਸੀ ਬੱਕਰਾ।
ਹਾਂ, ਆ ਸਿੰਗੀ ਇਹਦੀ ਵੇਖ ਲਓ ਕਿੱਡੀ ਵਧੀਆ।
ਇਹ ਹੈ ਦੋਵੇਂ ਭੈਣਾਂ।
ਤੇ ਆ ਇਹਦੇ ਸਿੰਗ ਦੱਸ ਦੇ ਮਾੜੇ ਕੇ,
ਇਹਦੇ ਸਿੰਗ ਥੋੜੇ ਜਿਹੇ ਉੱਚੇ ਜਾ ਰਹੇ ਆ।
ਆ ਵੀ ਖੜੇ ਆ। ਇਹ ਬੱਕਰਾ ਨਹੀਂ ਲੈਣਾ ਇਹ ਸਿੰਗਾਂ 'ਚ, ਪੱਠ ਲੈ ਸਕਦੇ ਹੋ। ਇਹ ਦੇਸੀ ਸਿੰਗ ਆ ਇਹ, ਇਹ ਰੇਟ ਘਟੂਗਾ ਇਹਦਾ।
ਇਹ ਪੱਠ ਹੀ ਆ ਇਹ ਵੈਸੇ ਤਾਂ
ਯਾਨੀ ਪਿਓਰ ਦੇ ਨਾਲ ਹੀ ਮੁੜਨ ਲੱਗ ਜਾਂਦੇ ਆ,
ਆਹ ਦੇਖੋ ਇਹਦੇ, ਆਹ ਦੇਖੋ ਇਹਦੇ ਸਿੰਗ, ਇਹ ਵੱਡੀ ਹੋ ਗਏ, ਆਪਾਂ ਨੂੰ ਇੱਥੋਂ ਅੰਦਾਜ਼ਾ ਲੱਗ ਜਿਹਦੇ ਸਿੰਗ ਸੋਹਣੇ ਜਾਣਗੇ ਉਹਦੇ ਖੜੇ ਜਾਣਗੇ।
ਨਾਲ ਮੁੜਨੇ ਜ਼ਰੂਰੀ।
ਇੱਕ ਤੁਸੀਂ ਹੋਰ ਚੀਜ਼ ਦੇਖਣੀ ਹੈ, ਜਿਵੇਂ ਹੁਣ ਆਹ ਸਾਫ਼ ਆ ਮਗਰੋਂ, ਉਹਦੇ ਜੱਤ ਆਈ ਜਾਂਦੀ ਹੈ। ਜਦੋਂ ਆਪਾਂ ਨਵਾਂ ਪਸ਼ੂ ਲੈਣਾ, ਉਹ ਚੀਜ਼ ਦਾ ਵੀ ਧਿਆਨ ਰੱਖਣਾ ਵੀ ਆਹ ਸਿੰਗ ਵੀ ਸੋਹਣਾ ਹੋਵੇ, ਕੰਨ ਸੋਹਣਾ ਹੋਵੇ, ਨੱਕ ਮੂੰਹ ਸਿਰ ਸੋਹਣਾ ਹੋਵੇ, ਆਹ ਜੱਤ ਘੱਟ ਹੋਵੇ,
ਆਹ ਨਾ ਹੋਵੇ ਪਿੱਛੇ, ਆਹ ਚੀਜ਼ ਸਾਫ਼ ਹੋਵੇ ਆਹ।
ਕਿਉਂਕਿ ਬੱਚੇ ਗਾਂਹ ਦੀ ਗਾਂਹ ਤਾਂ ਪੈਦਾ ਹੋ ਸਕਦੇ ਆ ਆਪਣੇ ਕੋਲੇ ਜੱਤ ਵਾਲੇ ਵੀ। ਇਹ ਨਹੀਂ ਗੱਲ ਹੁਣ ਇਹ ਹੈ ਤਾਂ ਭੈਣਾਂ ਹੀ ਦੋਵੇਂ, ਆਹ ਸਾਫ਼ ਆ ਉਹਦੇ ਜੱਤ ਆ, ਪਰ ਜਦੋਂ ਲੈਣ ਦਾ ਉਦੋਂ ਧਿਆਨ ਰੱਖਣਾ।
ਪਰ ਆਪਾਂ ਬੱਕਰੀ ਲੈਣੀ ਆ ਵਧੀਆ ਸਾਫ਼ ਲੈਣੀ ਆ ਮਗਰੋਂ।
ਅੱਗੇ ਜੇ ਬਰੀਡ ਸੁਧਾਰਨੀ ਆ ਤਾਂ ਆਪਾਂ ਪਹਿਲਾਂ।
ਹਾਂ, ਕਈ ਇਹ ਕੱਟ ਵੀ ਦਿੰਦੇ ਆ ਕੈਂਚੀ ਨਾਲ, ਉਹ ਕੈਂਚੀ ਨਾਲ ਕੱਟੇ ਦਾ ਵੀ ਪਤਾ ਲੱਗ ਜਾਂਦਾ, ਜਿਵੇਂ ਆਹ ਕੱਟ ਕੇ ਸਹੀ ਹੋ ਜਾਂਦਾ।
ਹਾਂਜੀ।
ਤੁਸੀਂ ਖਰੀਦਣ ਵੇਲੇ ਨਿਗਾਹ ਰੱਖਣੀ ਹੈ, ਕੱਟੀ ਤਾਂ ਨਹੀਂ ਬਈ ਇਹਦੀ।